ਕੀ ਗੱਲ ਹੋਈ ਭਾਜੀ ਸਾਰੀ ਦੱਸੋ ਜੀ।
ਪਹਿਲੇ ਕੋਈ ਪਹਿਲੇ ਮੰਗਲਵਾਰ ਚੋਰੀ ਮੇਰਾ ਸਾਰਾ ਕੁਝ ਗਹਿਣਾ ਲੈ ਗਏ।
ਕਿੱਥੇ ਰਹਿੰਦੇ, ਕਿਹੜਾ ਇਲਾਕਾ ਜੀ?
ਨਹਿਰੂ ਕਲੋਨੀ।
ਹਾਂਜੀ, ਕੀ ਗੱਲ ਹੋਈ, ਕਦੋਂ ਦੀ ਗ- ਵਾਰਦਾਤ ਹੈ ਜੀ?
ਇਹ ਜੀ ਅੱਜ ਇੱਕ ਵਜੇ ਦੀ ਹੋਈ, ਇੱਕ ਪਹਿਲੀ ਤਰੀਕ ਦੀ ਹੋਈ।
ਜੀ ਕੀ ਕੀ ਚੋਰੀ ਕਰਕੇ ਲੈ ਗਏ?
ਸਾਰਾ ਗਹਿਣਾ ਲੈ ਗਏ ਮੇਰੇ, ਗੁੱਠੀ, ਪੱਖਾ।
ਪੱਖਾ ਕਿੱਥੇ ਲੱਗਾ ਸੀ?
ਪੱਖਾ ਛੱਤ ਤੇ।
ਅੱਛਾ, ਤੇ ਗਹਿਣਾ ਵਗੈਰਾ ਕਿੱਥੇ ਪਿਆ ਸੀ?
ਗਹਿਣਾ ਮੰਦਰ 'ਚ ਪਿਆ ਹੈ।
ਦਿਖਾਓ।
ਆਹ ਤੇ ਪਿਆ ਹੈ ਗੱਦੀ ਥੱਲੇ।
ਤੇ ਕਿੰਨੇ ਕੋ ਪਤਾ ਲੱਗਾ ਕਿ ਕਿਹੜੇ ਬੰਦੇ ਆਏ ਜਾਂ ਕੁਛ?
ਅੰਦਰ ਹੀ ਕੈਮਰਾ ਦੇਖਿਆ ਵਾ ਮੈਂ ਤਾਂ, ਉਹ ਮੁੰਡਾ ਜਿਹਾ ਨਜ਼ਰ ਆਉਂਦਾ ਪਿਆ ਕੋਈ ਨਹੀਂ ਹੈਗਾ।
ਕੀ ਹੋਰ ਕੀ ਕੀ ਸਮਾਨ ਸੀ ਤੁਹਾਡਾ?
ਬਾਕੀ ਦਸ ਹਜ਼ਾਰ ਰੁਪਈਆ।
ਅੱਛਾ।
ਤੇ ਪੱਖਾ ਤੇ ਗਹਿਣਾ ਪੂਰਾ ਹੈ।
ਅੱਛਾ। ਅੱਛਾ, ਗਹਿਣਾ ਸਾਰੇ ਲੈ ਗਏ।
ਹਾਂਜੀ, ਉਹ ਬੈਗ ਤੇ ਦਸ ਹਜ਼ਾਰ ਰੁਪਈਆ ਥਾ, ਉਹ ਵੀ ਲੈ ਗਏ।
ਆ ਕੇ ਮੌਕਾ ਦੇਖਿਆ ਜੀ। ਮੌਕਾ ਦੇਖ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੁਲ੍ਹਾਇਆ ਜਿਨ੍ਹਾਂ ਦੇ ਇਲਜ਼ਾਮ ਲਾਇਆ ਵਾ। ਉਹਨਾਂ ਦਾ ਉਹ- ਉਹਨਾਂ ਦਾ ਬੇਟਾ ਤੇ ਮਾਂ ਜਿਹੜੀ ਆ ਉਹ ਕਿਤੇ ਬਾਜ਼ਾਰ ਗਏ ਨੇ।
ਲੱਭ ਲੱਭੋ ਸਰ ਕੋਈ ਕਹਿ ਰਹੇ ਆ।
ਉਹ ਕਹਿੰਦੇ ਲਿਆ ਕੇ ਥਾਣੇ ਪੇਸ਼ ਕਰ ਦਿੰਦੇ ਆ, ਅਗਲੀ ਤਫਤੀਸ਼ ਉਹਦੇ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਪਰ ਘਰ ਦੇ ਵਿੱਚੋਂ ਕੋਈ ਇਹੋ ਜਿਹੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਸਰ, ਪਤਾ ਲੱਗਾ ਕਿੰਨੇ ਕੁ ਦਾ ਕੋਈ ਕੀ ਕੀ ਚੀਜ਼ ਦੀ ਲੁੱਟ ਹੋਈ, ਕੁਛ ਪਤਾ ਲੱਗਾ?
ਨਹੀਂ, ਪ- ਪਤਾ ਨਹੀਂ, ਪਤਾ ਤੇ ਲੱਗ ਇਹਨਾਂ ਨੇ ਜੋ ਲਿਖਾਇਆ ਵਾ ਉਸ ਮੁਤਾਬਕ ਲਿਖਾਇਆ ਵਾ। ਅਗਲੇ ਜਦੋਂ ਹੁਣ ਦੋਸ਼ੀ ਨੂੰ ਫੜਾਂਗੇ ਫਿਰ ਉਹ ਤੋਂ ਪਤਾ ਲੱਗੇਗਾ ਕਿ ਕੀ ਕੀ ਚੀਜ਼ ਬਰਾਮਦ ਹੁੰਦੀ ਹੈ।
ਸਰ, ਪਰ, ਅ, ਜਲਦੀ ਦੋਸ਼ੀ ਕੀਤਾ ਜਾਊਗਾ ਕਾਬੂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਮੌਕੇ ਤੇ ਉਸੇ ਵੇਲੇ ਆ ਗਏ ਜੀ।
ਸਰ, ਕਿਹੜਾ ਇਲਾਕਾ ਜੀ ਇਹ?
ਇਹ ਸਰ ਹੈਗਾ ਜੀ ਆਪਣਾ ਅਹ, ਕਿਹੜੀ ਕਲੋਨੀ? ਨਹਿ- ਨਹਿਰੂ ਕਲੋਨੀ, ਨਹਿਰੂ ਕਲੋਨੀ, ਅਠਾਸੀ ਫੁੱਟ ਰੋਡ, ਮੀਠਾ ਰੋਡ, ਨੇੜੇ ਬਾਬਾ ਮੀਰ ਸ਼ਾਹ ਜੀ।
ਓਕੇ ਜੀ। ਕੀ ਗੱਲ ਹੋਈ ਭਾਜੀ ਸਾਰੀ ਦੱਸੋ ਜੀ।
ਪਹਿਲੇ ਕੋਈ ਪਹਿਲੇ ਮੰਗਲਵਾਰ ਚੋਰੀ ਮੇਰਾ ਸਾਰਾ ਕੁਝ ਗਹਿਣਾ ਲੈ ਗਏ।
ਕਿੱਥੇ ਰਹਿੰਦੇ, ਕਿਹੜਾ ਇਲਾਕਾ ਜੀ?
ਨਹਿਰੂ ਕਲੋਨੀ।
ਹਾਂਜੀ, ਕੀ ਗੱਲ ਹੋਈ, ਕਦੋਂ ਦੀ ਗ- ਵਾਰਦਾਤ ਹੈ ਜੀ?
ਇਹ ਜੀ ਅੱਜ ਇੱਕ ਵਜੇ ਦੀ ਹੋਈ, ਇੱਕ ਪਹਿਲੀ ਤਰੀਕ ਦੀ ਹੋਈ।
ਜੀ ਕੀ ਕੀ ਚੋਰੀ ਕਰਕੇ ਲੈ ਗਏ?
ਸਾਰਾ ਗਹਿਣਾ ਲੈ ਗਏ ਮੇਰੇ, ਗੁੱਠੀ, ਪੱਖਾ।
ਪੱਖਾ ਕਿੱਥੇ ਲੱਗਾ ਸੀ?
ਪੱਖਾ ਛੱਤ ਤੇ।
ਅੱਛਾ, ਤੇ ਗਹਿਣਾ ਵਗੈਰਾ ਕਿੱਥੇ ਪਿਆ ਸੀ?
ਗਹਿਣਾ ਮੰਦਰ 'ਚ ਪਿਆ ਹੈ।
ਦਿਖਾਓ।
ਆਹ ਤੇ ਪਿਆ ਹੈ ਗੱਦੀ ਥੱਲੇ।
ਤੇ ਕਿੰਨੇ ਕੋ ਪਤਾ ਲੱਗਾ ਕਿ ਕਿਹੜੇ ਬੰਦੇ ਆਏ ਜਾਂ ਕੁਛ?
ਅੰਦਰ ਹੀ ਕੈਮਰਾ ਦੇਖਿਆ ਵਾ ਮੈਂ ਤਾਂ, ਉਹ ਮੁੰਡਾ ਜਿਹਾ ਨਜ਼ਰ ਆਉਂਦਾ ਪਿਆ ਕੋਈ ਨਹੀਂ ਹੈਗਾ।
ਕੀ ਹੋਰ ਕੀ ਕੀ ਸਮਾਨ ਸੀ ਤੁਹਾਡਾ?
ਬਾਕੀ ਦਸ ਹਜ਼ਾਰ ਰੁਪਈਆ।
ਅੱਛਾ।
ਤੇ ਪੱਖਾ ਤੇ ਗਹਿਣਾ ਪੂਰਾ ਹੈ।
ਅੱਛਾ। ਅੱਛਾ, ਗਹਿਣਾ ਸਾਰੇ ਲੈ ਗਏ।
ਹਾਂਜੀ, ਉਹ ਬੈਗ ਤੇ ਦਸ ਹਜ਼ਾਰ ਰੁਪਈਆ ਥਾ, ਉਹ ਵੀ ਲੈ ਗਏ।
ਆ ਕੇ ਮੌਕਾ ਦੇਖਿਆ ਜੀ। ਮੌਕਾ ਦੇਖ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੁਲ੍ਹਾਇਆ ਜਿਨ੍ਹਾਂ ਦੇ ਇਲਜ਼ਾਮ ਲਾਇਆ ਵਾ। ਉਹਨਾਂ ਦਾ ਉਹ- ਉਹਨਾਂ ਦਾ ਬੇਟਾ ਤੇ ਮਾਂ ਜਿਹੜੀ ਆ ਉਹ ਕਿਤੇ ਬਾਜ਼ਾਰ ਗਏ ਨੇ।
ਲੱਭ ਲੱਭੋ ਸਰ ਕੋਈ ਕਹਿ ਰਹੇ ਆ।
ਉਹ ਕਹਿੰਦੇ ਲਿਆ ਕੇ ਥਾਣੇ ਪੇਸ਼ ਕਰ ਦਿੰਦੇ ਆ, ਅਗਲੀ ਤਫਤੀਸ਼ ਉਹਦੇ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਪਰ ਘਰ ਦੇ ਵਿੱਚੋਂ ਕੋਈ ਇਹੋ ਜਿਹੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਸਰ, ਪਤਾ ਲੱਗਾ ਕਿੰਨੇ ਕੁ ਦਾ ਕੋਈ ਕੀ ਕੀ ਚੀਜ਼ ਦੀ ਲੁੱਟ ਹੋਈ, ਕੁਛ ਪਤਾ ਲੱਗਾ?
ਨਹੀਂ, ਪ- ਪਤਾ ਨਹੀਂ, ਪਤਾ ਤੇ ਲੱਗ ਇਹਨਾਂ ਨੇ ਜੋ ਲਿਖਾਇਆ ਵਾ ਉਸ ਮੁਤਾਬਕ ਲਿਖਾਇਆ ਵਾ। ਅਗਲੇ ਜਦੋਂ ਹੁਣ ਦੋਸ਼ੀ ਨੂੰ ਫੜਾਂਗੇ, ਫਿਰ ਉਹ ਤੋਂ ਪਤਾ ਲੱਗੇਗਾ ਕਿ ਕੀ ਕੀ ਚੀਜ਼ ਬਰਾਮਦ ਹੁੰਦੀ ਹੈ।
ਸਰ, ਪਰ, ਅ, ਜਲਦੀ ਦੋਸ਼ੀ ਕੀਤਾ ਜਾਊਗਾ ਕਾਬੂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਮੌਕੇ ਤੇ ਉਸੇ ਵੇਲੇ ਆ ਗਏ ਜੀ।
ਸਰ, ਕਿਹੜਾ ਇਲਾਕਾ ਜੀ ਹੈ?
ਇਹ ਸਰ ਹੈਗਾ ਜੀ ਆਪਣਾ ਅਹ, ਕਿਹੜੀ ਕਲੋਨੀ? ਨਹਿਰੂ ਨਹਿਰੂ ਕਲੋਨੀ, ਨਹਿਰੂ ਕਲੋਨੀ, ਅਠਾਸੀ ਫੁੱਟ ਰੋਡ, ਮੀਠਾ ਰੋਡ, ਨੇੜੇ ਬਾਬਾ ਮੀਰ ਸ਼ਾਹ ਜੀ।
ਓਕੇ ਜੀ।